ਮੰਮੀ ਛੱਡ ਦੋ ਮੰਮੀ।
ਕਿਉਂ ਛੱਡਣ ਵਾਸਤੇ ਹੀ ਇੱਥੇ ਲਿਆਈ ਆ ਮੈਂ ਤੈਨੂੰ? ਅਖੇ ਮੇਰਾ ਰੱਬ ਕਰੂਗਾ।
ਮੰਮੀ ਮੈਂ ਤੁਹਾਡੇ ਹੱਥ ਬੰਨ੍ਹਦੀ ਹਾਂ, ਮੈਨੂੰ ਨਾ ਘਰੋਂ ਕੱਢੋ।
ਚੱਲ ਬੇਬੇ, ਕੱਢ ਇਹਨੂੰ ਘਰੋਂ ਬਾਹਰ।
ਮੰਮੀ ਨਾ, ਮੰਮੀ ਨਾ, ਮੰਮੀ।
ਇਹ ਨਹੀਂ ਕਦੀ ਹੋ ਸਕਦਾ ਤੂੰ ਇਸ ਘਰ ਚੋਂ ਨਿਕਲੇ।
ਉਹ ਮਨਿੰਦਰ, ਪਾਣੀ ਦਾ ਗਲਾਸ ਲਿਆ ਕੇ ਦੇ ਇੱਕ। ਕਿਹਦਾ ਵੱਜ ਪਿਆ? ਹੈਲੋ, ਹਾਂ ਬਿੰਦਰ, ਮੈਂ ਯਾਰ ਬਸ ਕੱਖ ਜੇ ਕੁੱਟਦਾ ਸੀ। ਕਿਵੇਂ ਆ ਗਏ? ਚੱਲ ਮੈਂ ਆਉਣਾ ਆਉਣਾ ਖੇਤ, ਬਸ ਮੈਂ ਚਾਬੀ ਚੱਕ ਲਿਆ, ਮੈਂ ਕੋਠੇ ਦੀ ਆ ਗਿਆ, ਆਉਣਾ। ਉਹ ਲਿਆ ਦੇ।
ਆਲੂ ਜੀ। ਫੋਨ ਕਿਹਦਾ ਸੀ?
ਫੋਨ ਤਾਂ ਕੀਤੇ ਕਿ ਬਿੰਦਰ ਦਾ ਸੀ।
ਹੂੰ।
ਉਹ ਕਹਿੰਦਾ ਵੀ ਭਈਆਂ ਦੇ ਫੋਨ 'ਚ ਪਤਾ ਨਹੀਂ ਤਾਂ ਪੈਸੇ ਪੂਸੇ ਨਹੀਂ, ਪਤਾ ਨਹੀਂ ਕੀ ਗੱਲ ਹੈ। ਉਹ ਤੇਰਾ ਫੋਨ ਲਾਈ ਗਏ, ਲੱਗਦਾ ਨਹੀਂ। ਕਹਿੰਦਾ ਉਹ ਆਏ ਬੈਠੇ ਨੇ, ਮੈਂ ਖੇਤ ਮਾੜਾ ਜਿਹਾ ਕੋਠੇ 'ਚ ਚਾਬੀ ਫੜਾਇਆ ਮੈਂ ਉਹਨਾਂ ਨੂੰ।
ਹਾਂਜੀ ਠੀਕ ਹੈ, ਧਿਆਨ ਨਾਲ ਜਾਇਓ।
ਤੇ ਨਾਲੇ ਹਾਂ ਸੱਚ, ਕੋਈ ਵਜਨ ਵਾਲਾ ਕੰਮ ਨਹੀਂ ਕਰਨਾ, ਨਾਲੇ ਕੰਮ ਘੱਟ ਕਰਿਆ ਕਰ, ਠੀਕ ਹੈ? ਫਿਰ ਉਹੀ ਡਾਕਟਰ ਆਪਣੇ 'ਚ ਕਸੂਰ ਕੱਢ ਦਿੰਦੇ ਨੇ। ਆਪਾਂ ਆਪਦੇ ਕਣੀਓ ਤਾਂ ਪੂਰੇ ਪ- ਪੰਜ ਪੱਲਿਆਂ ਦੇ ਪੂਰੇ ਰਹੀਏ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਧਿਆਨ ਰੱਖੂੰਗੀ। ਬਸ ਥੋੜੇ ਕੱਪੜੇ ਧੋਣ ਵਾਲੇ ਪਏ ਸੀ, ਇਹ ਕਰਾ ਧੋ ਦਿੰਦੀ।
ਓਏ ਧੋ ਦੀ ਕੱਪੜੇ, ਕੋਈ ਨਹੀਂ। ਮੰਮੀ ਕਿੱਥੇ ਹੈ?
ਉਹ ਤਾਂ ਲੱਸੀ ਫੜਾਉਣ ਗਏ ਹੋਏ ਆ ਤਾਈ ਕੇ ਘਰੇ ਸ਼ਾਇਦ।
ਸਾਰਾ ਦਿਨ ਉਹ ਤੋਂ ਤਾਈ ਨਹੀਂ ਲੋਟ ਆਉਂਦੀ। ਨਾਲੇ ਮੇਰੀ ਗੱਲ ਸੁਣ ਲੈ, ਕੋਈ ਨਾ ਕੱਪੜੇ ਮੰਮੀ ਧਵਾ ਦੂ, ਨਹੀਂ ਆ ਕੇ ਮੈਂ ਧਵਾ ਦੂੰ ਤੇਰੇ ਨਾਲ।
ਓਹੋ, ਤੁਸੀਂ ਥੋੜੇ ਕੱਪੜੇ ਧਵਾਉਂਗੇ, ਮੈਂ ਆਪੇ ਧੋ ਲੂੰਗੀ।
ਉਹ ਲੈ ਕੋਈ ਨਹੀਂ, ਮੈਂ ਮਸ਼ੀਨ 'ਚ ਪਾ ਦੂੰ, ਤੂੰ ਸੁੱਕਣੇ ਪਾ ਦੀ, ਠੀਕ ਹੈ?
ਬਸ ਠੀਕ ਆ।
ਤੇ ਉਹ ਆ ਕੀ ਕਹਿੰਦੇ ਹੁੰਦੇ ਨੇ, ਨਾਲੇ ਮੰਮੀ ਨੂੰ ਆਉਂਦੀ ਨੂੰ ਕਹਿ ਦੀ ਵੀ ਤੇਰਾ ਬਨੇਜ ਹੈ, ਡਾਕਟਰ ਨੇ ਕਿਹਾ, ਠੀਕ ਹੈ?
ਠੀਕ ਹੈ ਜੀ।
ਹਾਂ ਨਹੀਂ ਮੈਂ ਕਹਿ ਦੂੰਗਾ।
ਠੀਕ, ਚਲੋ ਠੀਕ ਹੈ, ਧਿਆਨ ਨਾਲ ਜਾਇਓ।
ਸੱਚ, ਚਾਬੀ ਚੱਕ ਕੇ ਲੈ ਜਾ ਅੰਦਰੋਂ।
ਚਾਬੀ ਲੈ।
ਸਾਲ ਹੋ ਗਏ ਬਥੇਰੇ, ਕੋਈ ਮਿਲਣ ਨਾ ਆਵੇ। ਨੀ ਮੈਂ ਸਭ ਨੂੰ ਬੁਲਾਵਾਂ, ਮੈਨੂੰ ਕੋਈ ਨਾ ਬੁਲਾਵੇ। ਨੀ ਮੈਂ ਸਭ ਨੂੰ ਬੁਲਾਵਾਂ, ਮੈਨੂੰ ਕੋਈ ਨਾ ਬੁਲਾਵੇ। ਮੇਰੀ ਕਿਸਮਤ ਤੰਗ, ਕਿਸਮਤ ਤੰਗ, ਤੁਸੀਂ ਮੇਚ ਤਾਂ ਨਹੀਂ ਦਿੱਤਾ। ਮੈਨੂੰ ਵਿਆਹਿਆ ਤੁਸੀਂ ਨੇ, ਕਿਤੇ ਵੇਚ ਤਾਂ ਨਹੀਂ ਦਿੱਤਾ। ਮਾਏ ਵਿਆਹਿਆ ਤੁਸੀਂ ਨੇ, ਕਿਤੇ ਵੇਚ ਤਾਂ।
ਇਹ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ ਹਰਮਨ, ਕੀ ਹਾਲ ਆ?
ਹਾਂਜੀ, ਮੈਂ ਠੀਕ ਹਾਂ। ਕੌਣ?
ਕੀ ਗੱਲ ਓਏ, ਤੂੰ ਪਛਾਣਨੋਂ ਵੀ ਹਟ ਗਈ? ਤੇਰੀ ਫਰੈਂਡ ਬੋਲਦੀ ਆ ਮਨਪ੍ਰੀਤ।
ਹਾਏ ਮਨਪ੍ਰੀਤ, ਕੀ ਹਾਲ ਹੈ? ਨਾਲ ਤੈਨੂੰ ਨੰਬਰ ਕਿੱਥੋਂ ਮਿਲਿਆ ਮੇਰਾ?
ਬਸ ਆਈਂ ਮਿਲ ਗਿਆ। ਤੂੰ ਤਾਂ ਵਿਆਹ ਕਰਵਾ ਕੇ ਸਹੇਲੀ ਨੂੰ ਜਮਾਂ ਹੀ ਭੁੱਲ ਗਈ।
ਨਾ ਨਾ ਯਾਰ, ਐ ਨਾ ਕਹਿ, ਭੁੱਲਿਆ ਕਿੱਥੇ ਜਾਂਦਾ ਆਪਦੀਆਂ ਸਹੇਲੀਆਂ ਨੂੰ। ਮੈਨੂੰ ਤਾਂ ਬਹੁਤ ਯਾਦ ਆਉਂਦੀ ਹੈ ਤੇਰੀ।
ਹਾਂ ਹਾਂ, ਤਾਂ ਹੀ ਤਾਂ ਸੁਬਾਹ ਸ਼ਾਮ ਫੋਨ ਲਾ ਲੈਨੀ ਆ ਮੈਨੂੰ।
ਨਹੀਂ ਯਾਰ, ਤੇ, ਤੇਰਾ ਨੰਬਰ ਨਹੀਂ ਸੀਗਾ ਮੇਰੇ ਕੋਲੇ। ਉਹ ਨਾ ਕ- ਜਦੋਂ ਮਤਲਬ ਕਿ ਮੈਂ ਮੰਮੀ ਕੋਲ ਗਈ ਸੀਗੀ, ਮੇਰੇ ਪੁਰਾਣੇ ਫੋਨ 'ਚ ਹੀ ਰਹਿ ਗਿਆ ਉੱਥੇ। ਮੈਂ ਮੁੜ ਕੇ ਕਦੇ ਧਿਆਨ ਹੀ ਨਹੀਂ ਮਾਰਿਆ ਹੈਗਾ।
ਚੱਲ ਹੋਰ ਸੁਣਾ ਫਿਰ, ਕਿਵੇਂ ਚੱਲਦੀ ਹੈ ਤੇਰੀ ਮੈਰਿਡ ਲਾਈਫ?
ਬਸ ਠੀਕ ਹੈ ਜੀ, ਠੀਕ ਠੀਕ ਠਾਕ ਚੱਲ ਰਹੀ ਹੈ। ਤੂੰ ਸੁਣਾ, ਤੂੰ ਕਿਵੇਂ ਹੈ?
ਮੈਂ ਤਾਂ ਬਹੁਤ ਵਧੀਆ। ਮੈਂ ਨਾ ਤੈਨੂੰ ਇੱਕ ਗੁੱਡ ਨਿਊਜ਼ ਸੁਣਾਉਣੀ ਸੀਗੀ, ਦੱਸਾਂ ਕਿ ਸਾਹਮਣੇ ਆ ਕੇ ਦੱਸਾਂ?
ਹਾਂ ਯਾਰ, ਸਸਪੈਂਸ ਨਾ ਰੱਖ, ਤੂੰ ਦੱਸ ਕੀ ਕੀ ਗੁੱਡ ਨਿਊਜ਼ ਹੈ?
ਤਾਂ ਸੁਣ ਫਿਰ, ਮੇਰਾ ਵਿਆਹ ਏ ਤੇ ਮੈਂ ਨਾ ਥੋੜੇ ਜਿਹੇ ਦਿਨਾਂ ਨੂੰ ਤੇਰੇ ਕੋਲੇ ਕਾਰਡ ਦੇਣ ਆਉਂਗੀ, ਉਹ ਵੀ ਤੇਰੇ ਸਹੁਰੇ ਪਿੰਡ ਹੀ।
ਅ, ਨਾ ਨਾ ਮਨਪ੍ਰੀਤ, ਤੂੰ ਘਰ ਦੇਣ ਨਹੀਂ ਚੰਗਾ ਕਰੇ, ਕੋਈ ਨਾ ਮੈਂ ਅਹੀਂ ਆ ਜਾਊਂਗੀ।
ਕਿਉਂ
ਨਾ ਅਮ, ਉਹ ਨਾ ਅਮ, ਅਮ,
ਹਰਮਨ, ਤੂੰ ਪਹਿਲਾਂ ਵਾਲੀ ਹਰਮਨ ਨਹੀਂ ਰਹੀ। ਕੀ ਹੋਇਆ? ਜੇ ਕੋਈ ਗੱਲ ਆ ਤਾਂ ਤੂੰ ਮੈਨੂੰ ਦੱਸ।
ਚੰਗਾ ਮਨਪ੍ਰੀਤ, ਮੇਰੀ ਸੱਸ ਆ ਗਈ, ਮੈਂ ਤੈਨੂੰ ਫੇਰ ਫੋਨ ਕਰੂੰਗੀ ਆਪੇ।
ਮੇਰੀ ਗੱਲ ਸੁਣਨੀ, ਕਿਹਦਾ ਫੋਨ ਸੀ?
ਮੰਮੀ, ਅ, ਅ, ਕਿਸੇ ਦਾ ਨਹੀਂ, ਉਹ ਤਾਂ ਮੇਰੀ ਸਹੇਲੀ ਦਾ ਸੀਗਾ।
ਅੱਛਾ, ਤੇਰੇ ਕੋਲ ਇੰਨਾ ਟਾਈਮ ਹੈਗਾ ਵੀ ਸਹੇਲੀਆਂ ਨਾਲ ਗੱਲਾਂ ਕਰ ਸਕੇ। ਮੇਰੀ ਗੱਲ ਸੁਣ ਲੈ, ਆ ਜਿਹੜਾ ਕੰਮ ਤੈਨੂੰ ਮੈਂ ਕਰਨੇ ਨੂੰ ਕਹਿੰਦੀ ਹੁੰਨੀ ਆ ਨਾ, ਉਹ ਕਰ ਦਿਆ ਕਰ, ਆਲੇ ਦੁਆਲੇ ਧਿਆਨ ਘੱਟ ਦਿਆ ਕਰ। ਲੱਗੀ ਸਮਝ ਤੈਨੂੰ?
ਮੰਮੀ, ਉਹ- ਉਹਦਾ ਵਿਆਹ ਸੀਗਾ, ਉਹ ਤਾਂ ਵਿਆਹ ਵਾਸਤੇ ਫੋਨ ਕੀਤਾ ਤੇ ਉਹਨੇ ਮੈਨੂੰ।
ਕੋਈ ਲੋੜ ਨਹੀਂ ਕਿਸੇ ਦੇ ਵਿਆਹ ਤੇ ਜਾਣ ਦੀ, ਨਹੀਂ ਛਿੱਤਰ ਖਾਏਂਗੀ। ਅੱਗੇ ਘੱਟ ਖਾਨੀ ਐ, ਮੈਨੂੰ ਲੱਗਦਾ ਜਿਹੜੇ ਖਾਦੇ ਛਿੱਤਰ ਆ ਨਾ, ਤੈਨੂੰ ਬਹੁਤ ਛੇਤੀ ਚੇਤਾ ਭੁੱਲ ਜਾਂਦਾ।
ਮੰਮੀ
ਤੈਨੂੰ ਨਾ ਸਵੇਰੇ ਸ਼ਾਮ ਛਿੱਤਰਾਂ ਦੀ ਘਾਟ ਰੜਕਦੀ ਆ ਤੇ ਤਾਂ ਹੀ ਤੇਰੇ ਛਿੱਤਰ ਪੈਂਦੇ ਆ।
ਮੰਮੀ, ਕਰਦੀ ਤਾਂ ਹੁੰਨੀ ਆ ਮੈਂ ਸਾਰਾ ਕੰਮ, ਤੁਹਾਡਾ ਸਾਰਾ ਕਹਿਣਾ ਮੰਨਦੀ ਆ ਮੈਂ।
ਅੱਛਾ, ਆ ਘੰਟਾ ਹੋ ਗਿਆ ਤੈਨੂੰ ਕਿਹਾ ਸੀ ਕੱਪੜਿਆਂ ਦੀਆਂ ਤਹਿਆਂ ਕਰ ਦੇ, ਕੀਤੀਆਂ? ਆ ਕੇ ਪਤਾ ਨਹੀਂ ਕਿਹੜੇ ਆਸ਼ਕ ਨਾਲ ਫੋਨ ਤੇ ਲੱਗੀ ਹੋਈ ਆ। ਅਖੇ ਮੇਰੀ ਸਹੇਲੀ ਦਾ ਫੋਨ ਸੀ, ਵਿਆਹ ਨੂੰ ਕਹਿੰਦੀ ਸੀ। ਤੇਰੀ ਕਿਹੜੀ ਨਵੀਂ ਸਹੇਲੀ ਜੰਮ ਪਈ? ਚਾਰ ਸਾਲ ਹੋ ਗਏ ਤੇਰੇ ਵਿਆਹ ਨੂੰ, ਨਾ ਕੋਈ ਤੇਰੀ ਸਹੇਲੀ ਦੇਖੀ ਆ, ਨਾ ਤੇਰਾ ਕੋਈ ਸਹੇਲਾ। ਪਰ ਦੇਖ ਲਈ, ਜੇ ਮੇਰੇ ਮੂਹਰੇ ਨਾ ਜ਼ਬਾਨ ਲੜਾਈ ਆ ਤਾਂ ਤੇਰਾ ਬੂਥਾ ਭੰਨ ਦੂੰਗੀ ਮੈਂ।
ਤੂੰ ਮੈਨੂੰ ਐਵੇਂ ਨਾ ਜਾਣੀ, ਉਹ ਜੁੱਤੀ ਲਾ ਕੇ ਨਾ ਸਿਰ 'ਚ ਸੌ ਜੁੱਤੀ ਮਾਰ ਕੇ ਇੱਕ ਗਿਣੂੰਗੀ ਨਾ। ਤੂੰ ਅੱਜ ਤੱਕ ਸਾਨੂੰ ਸੁੱਖ ਦਿੱਤਾ ਕਿਹੜਾ? ਆ ਜਿਹੜੇ ਡਰਾਮੇ ਕਰਦੀ ਉੱਪਰ ਦੀ ਨਾ, ਇਹਨਾਂ ਤੋਂ ਮੈਨੂੰ ਗੁੱਸਾ ਆਉਂਦਾ। ਦਿਲ ਤਾਂ ਕਈ ਵਾਰੀ ਕਰਦਾ ਵੇ ਕੋਈ ਗੱਲ ਨਹੀਂ, ਤੈਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖ ਲੈਨੀ ਆ, ਪੁੱਤ ਦਾ ਦੂਜਾ ਵਿਆਹ ਕਰ ਦੂੰਗੀ, ਪਰ ਜਦੋਂ ਦੇ ਤੂੰ ਆਹ ਡਰਾਮੇ ਜੇ ਕਰਨ ਲੱਗੀ ਨਾ ਰੋ ਪਿੱਟ ਕੇ, ਉਦੋਂ ਤੋਂ ਦਿਲ ਕਰਦਾ ਵੀ ਤੈਨੂੰ ਇੱਥੋਂ ਤਿੱਤਰੇ ਹੀ ਕਰ ਦੇਵਾਂ।
ਮੰਮੀ ਮੰਮੀ ਮੈਂ ਕਰਦੀ ਆ ਸਾਰਾ ਕੰਮ, ਹੁਣੀ ਕਰਦੀ ਆ।
ਤੇਰੀ ਮਾਂ ਵੀ ਆ ਕੇ ਕਰੂੰਗੀ। ਹਾਂ, ਕਰਦੀ ਆ ਮਿਹਨਤ ਕੀਤੀ ਕਰਨਾ ਸਾਰਾ ਕੰਮ। ਜੇ ਇੱਕ ਵੀ ਕੰਮ ਰਹਿ ਗਿਆ ਨਾ, ਦੇਖੀ ਸਹੀ ਤੇਰਾ ਬਣਾਉਂਦੀ ਕੀ ਆ। ਲਾ ਕੇ ਸਵੇਰੇ ਹੀ ਸੁਰਖਾ ਬਿੰਦਾ ਪਤਾ ਨਹੀਂ ਕਿਹੜੇ ਖਸਮ ਨੂੰ ਦਿਖਾਉਂਦੀ ਆ। ਨਾ ਤੇਰਾ ਖਸਮ ਤਾਂ ਤੇਰੀ ਬਾਈ ਨਹੀਂ ਪੁੱਛਦਾ, ਤੇ ਤੂੰ ਸੁਰਖੀਆਂ ਬਿੰਦੀਆਂ ਲਾ ਲਾ ਕੇ ਇਹਨੂੰ ਦਿਖਾਉਣੀ ਆ। ਆ ਕੱਲ ਤੋਂ ਤੇਰੀ ਮੈਂ ਟੌਰ ਜੇ ਕੱਢੀ ਦੇਖ ਲਈ ਨਾ, ਫੇਰ ਵੀ ਦੇਖ ਲਈ, ਆ ਗੁੱਤਨੀ ਨੂੰ ਬਲ ਦੇਉਂਗੀ ਤੇਰੀ ਨੂੰ। ਕਰ ਕੰਮ ਹੁਣ, ਮੈਂ ਲੱਗੀ ਆ ਆਰਾਮ ਕਰਨ। ਜੇ ਮੈਨੂੰ ਉੱਚੀ ਆਵਾਜ਼ ਨਾ ਆ ਗਈ ਤੇਰੀ ਜਾਂ ਬੁਸ ਬੁਸ ਕੀਤਾ,
ਮੈਂ ਕਰਦੀ ਆ ਮੰਮੀ ਹੁਣ।
ਆਪਣਾ ਪੜਿਆ ਵਿਚਾਰ ਲਈ।
ਲੈ, ਉੱਥੇ ਟਾਈਮ ਲੱਗ ਗਿਆ ਮੈਨੂੰ ਤਾਂ, ਬਾਹਲਾ ਚਿਰ ਬਿਠਾ ਲਿਆ ਉਹਨੇ। ਵੇਖ ਲੈ, ਉਹ ਪਏ ਆ ਕੱਪੜੇ ਧੋਣ ਵਾਲੇ, ਹਜੇ ਤੱਕ ਇੱਥੋਂ ਕੱਪੜੇ ਨਹੀਂ ਧੋਤੇ ਗਏ। ਨੀ ਮਨਿੰਦਰ, ਆ ਪਾਣੀ ਦਾ ਗਲਾਸ ਲੈ ਉਰੇ।
ਆਲੋ ਮੰਮੀ।
ਨਾ ਮੈਨੂੰ ਐ ਦੱਸ, ਕਿਹੜੇ ਵੇਲੇ ਤੂੰ ਕੱਪੜੇ ਧੋਣ ਲੱਗੀ ਸੀਗੀ? ਹਜੇ ਤੱਕ ਕੱਪੜੇ ਉੱਥੇ ਹੀ ਪਏ ਹੈਗੇ।
ਮੰਮੀ ਮੈਂ ਧੋਣ ਲੱਗਦੀ ਸੀ, ਇਹ ਮਨਾ ਕਰ ਗਏ ਮੈਨੂੰ।
ਕਿਉਂ, ਇਹ ਕਿਉਂ ਮਨਾ ਕਰ ਗਿਆ ਤੈਨੂੰ?
ਉਹ ਸਾਨੂੰ ਡਾਕਟਰ ਨੇ ਕਿਹਾ ਵੀ ਬਾਹਲਾ ਕੰਮ ਨਹੀਂ ਕਰਨਾ ਕੋਈ ਜ਼ੋਰ ਦਾ।
ਅੱਛਾ, ਹੁਣ ਇਹਦਾ ਮਤਲਬ ਵੀ ਕੰਮ ਛੱਡ ਕੇ ਫੇਰ ਜਵਾਕ ਹੋਣਗੇ ਵੀ ਜੇ ਤੁਸੀਂ ਕੰਮ ਨਾ ਕਰੋਗੇ ਤਾਂ।
ਮੰਮੀ ਸਾਨੂੰ ਐ ਵੀ ਅਸੀਂ ਆਪਣੇ ਵੱਲ ਤਾਂ ਕੋਸ਼ਿਸ਼ ਕਰੀਏ, ਪਰਹੇਜ਼ ਰੱਖੀਏ।
ਲੈ, ਬਰੇ ਬਰੇ ਵਾਲੀ ਕਿਹੜੀ ਗੱਲ ਹੈਗੀ ਹੈ?
ਹੁਣ
ਅੱਗੇ ਕਿਹੜਾ ਦੁਨੀਆ ਦੇ ਜਵਾਕ ਨਹੀਂ ਜੰਮੇਗੇ ਜਾਂ ਕੰਮ ਛੱਡ ਛੱਡ ਕੇ ਬਹਿੰਦੀਆਂ ਸੀਗੀਆਂ?
ਮੰਮੀ ਗੱਲ ਉਹ ਨਹੀਂ, ਤੁਸੀਂ ਗੱਲ ਕਿਉਂ ਨਹੀਂ ਸਮਝਦੇ? ਇੱਕ ਤਾਂ ਸਾਰਾ ਦਿਨ ਕਰਦੇ ਨੇ ਵੀ ਜਵਾਕ ਨਹੀਂ ਜਵਾਕ ਨਹੀਂ ਹੁੰਦਾ, ਫਿਰ ਹੁਣ ਸਾਨੂੰ ਧਿਆਨ ਵੀ ਰੱਖ ਲੈਣ ਦਿਓ।
ਕੀ ਧਿਆਨ ਰੱਖਣਾਗਾ ਨਾ, ਕੰਮ ਛੱਡ ਕੇ ਜਵਾਕ ਹੋਣਗੇ? ਮੈਨੂੰ ਐ ਤਾਂ ਦੱਸ ਦੇ ਪਹਿਲਾਂ।
ਮੰਮੀ
ਕੰਮ ਨਾ ਕਰ, ਪਈ ਰਹਿ ਇੱਥੇ ਸਾਰਾ ਦਿਨ, ਫੇਰ ਵੇਖਦੀ ਹੋ ਜਾਣ ਹੋ ਜੂਗਾ ਤੇਰੇ ਮੁੰਡਾ।
ਮੰਮੀ ਗੱਲ ਉਹ ਨਹੀਂ ਹੈਗੀ, ਤੁਸੀਂ ਸਮਝਦੇ ਨਹੀਂ ਗੱਲ। ਡਾਕਟਰ ਨੇ ਐਂ ਕਿਹਾ ਵੀ ਬਾਹਲਾ ਭਾਰ ਦਾ ਕੰਮ ਜਾਂ ਜ਼ੋਰ ਦਾ ਕੰਮ ਨਹੀਂ ਕਰਨਾ, ਬਾਕੀ ਕੰਮ ਤਾਂ ਸਾਰੇ ਮੈਂ ਕਰੂੰਗੀ।
ਤੇ ਕੱਪੜਿਆਂ 'ਚ ਕਿਹੜਾ ਭਾਰ ਵਾਲਾ ਕੰਮ, ਮੈਨੂੰ ਐ ਤਾਂ ਦੱਸ ਦੇ ਵੀ ਕੱਪੜੇ ਵਾਲਾ ਭਾਰੀ ਆ ਧੋਤੇ ਨਹੀਂ ਆਉਂਦੇ ਤੇਰੇ ਤੋਂ। ਆਪਾਂ ਹੁਣ ਡੇਲੀ ਆਏ ਆਪਣੇ ਕੱਪੜੇ ਹੈਗੇ, ਕੋਈ ਐ ਨਹੀਂ ਕੋਈ ਦਰੀਆਂ ਖੇਸ ਧੋਣ ਦਿੱਤੇ ਤੈਨੂੰ ਵੀ ਉਹ ਧੋਣੇ ਆ ਤੂੰ।
ਮੰਮੀ ਤੁਸੀਂ ਤਾਂ ਸਮਝਦੇ ਨਹੀਂ ਹੈਗੇ, ਤੁਹਾਨੂੰ ਕੀ ਕਹਾਂ ਮੈਂ।
ਆਹੋ, ਮੈਂ ਨਹੀਂ ਸਮਝਦੀ, ਮੈਨੂੰ ਤਾਂ ਅਕਲ ਹੈ ਨਹੀਂਗੀ, ਤੁਹਾਨੂੰ ਬਾਹਲੀ ਅਕਲ ਹੈ, ਤੁਸੀਂ ਸਮਝਦਾਰ ਜੰਮ ਪਏ ਨਾ ਇੱਥੇ।
ਮੰਮੀ, ਮੈਂ ਤੁਹਾਨੂੰ ਤਾਂ ਕਹਿ ਰਹੀ ਆ ਕਿਉਂਕਿ ਸਾਨੂੰ ਉਹਨਾਂ ਨੇ ਕਿਹਾ ਡਾਕਟਰ ਨੇ, ਤਾਂ ਕਰਕੇ ਨਹੀਂ ਮੈਂ ਕੋਈ ਕੰਮ ਕਰਦੀ ਵਾਂ।
ਡਾਕਟਰ ਤਾਂ ਵੀਹ ਵਾਰੀ ਕਹਿਣਗੇ ਗੱਲਾਂ, ਫਿਰ ਉਵੇਂ ਕਰੀ ਚੱਲੋਗੇ ਜਿਵੇਂ ਕਹੀ ਜਾਂਦੇ ਹੈਗੇ।
ਨਾ ਕੀ ਹੋ ਰਿਹਾ ਤੁਹਾਨੂੰ ਦੋਨੇ ਜਣੀਆਂ ਨੂੰ? ਜਿੱਡਾ ਹਲਕਾ ਉੱਡੀ ਪਾੜ ਲੈਣੀ ਹੋ, ਉਹ ਉੱਥੇ ਤੱਕ ਸੁਣਦੀ ਐ, ਮੋੜ ਤੱਕ ਤੁਹਾਡੀ ਦੋਨਾਂ ਦੀ ਆਵਾਜ਼।
ਲੈ ਮੈਂ ਕੀ ਕਿਹਾ ਇਹਨੂੰ? ਕੰਮ ਵਾਸਤੇ ਕਿਹਾ, ਕੱਪੜੇ ਪਏ ਧੋਣ ਵਾਲੇ, ਹਜੇ ਤੱਕ ਧੋਤੇ ਨਹੀਂ ਗਏ।
ਮੈਂ ਕਹਿ ਕੇ ਗਿਆ ਸੀ ਵੀ ਧੋਈ ਨਾ, ਡਾਕਟਰ ਨੇ ਕਿਹਾ ਵੀ ਵਜਨ ਵਾਲਾ ਕੰਮ ਨਹੀਂ ਕਰਨਾ।
ਨਾ ਮੈਨੂੰ ਐ ਤਾਂ ਦੱਸ ਦੇ ਵੀ ਕੱਪੜਿਆਂ 'ਚ ਕਿਹੜਾ ਵਜਨ ਹੈ? ਆ ਪਾਉਣ ਵਾਲੇ ਸੂਟ ਹੈਗੇ, ਕੋਈ ਐ ਨਹੀਂ ਮੋਟੇ ਖੇਸ ਕੰਬਲ ਦਿੱਤੇ ਇਹਨੂੰ ਧੋਣ ਵਾਸਤੇ ਵੀ ਭਾਰੀ ਆ ਉਹ।
ਜੀ ਆਹੀ ਗੱਲ ਤਾਂ ਬੇਬੇ ਨੂੰ ਕਦੋਂ ਦੀ ਮੈਂ ਸਮਝਾ ਰਹੀ ਆ, ਬੇਬੇ ਸਮਝ ਹੀ ਨਹੀਂ ਰਹੇ ਹੈਗੇ।
ਮਾਂ ਗੱਲ ਇਹ ਨਹੀਂ ਹੈਗੀ ਕੱਪੜੇ ਧੋਣ ਦੀ ਗੱਲ ਹੈ, ਮੈਂ ਧੋ ਦਿੰਦਾ, ਕਿਉਂ ਹੀ ਝੱਜੂ ਪਾ ਰੱਖਿਆ?
ਅੱਛਾ ਧੋ ਦੇ ਭਾਈ, ਤੂੰ ਲੱਗ ਜਾ ਹੁਣ ਉਹਦੇ ਥੱਲੇ, ਧੋ ਦੇ ਕੱਪੜੇ ਵੀ ਧੋ ਦੇ, ਰੋਟੀ ਟੁੱਕ ਵੀ ਕਰ ਲਿਆ ਕਰ ਚੰਗਾ, ਇਹਨੂੰ ਲੈ- ਪੈ ਜਾਂਦੇ।
ਉਹ ਮਾਂ ਉਹ ਬਿਮਾਰ ਹੈ, ਡਾਕਟਰ ਨੇ ਕਿਹਾ, ਮੈਂ ਤਾਂ ਕਹਿਣਾ, ਅੱਗੇ ਕਿਹੜਾ ਮੈਂ ਰੋਜ਼ ਹੀ ਕਰਦਾ।
ਨਾ ਬਿਮਾਰ ਨੂੰ ਇਹਨੂੰ ਹੋਇਆ ਕੀ, ਮੈਨੂੰ ਐ ਤਾਂ ਦੱਸ। ਅੱਗੇ ਕੀ ਜਨਾਨੀਆਂ ਜਵਾਕ ਨਹੀਂ ਜੰਮਦੀਆਂ ਸੀਗੀਆਂ ਹੈ? ਵੀ ਜੋ ਮੰਜੇ ਤੇ ਪੰਗਾ ਰਹਿੰਦੀਆਂ ਸੀ ਫੇਰ ਜਵਾਕ ਹੁੰਦੇ ਸੀਗੇ ਇਹਨਾਂ ਦੇ।
ਛੱਡੋ ਜੀ, ਰਹਿਣ ਦੋ, ਬੇਬੇ ਨੂੰ ਜਦੋਂ ਸਮਝਣੇ ਨਹੀਂ ਹੈਗਾ, ਕਹਿਣ ਦਾ ਵੀ ਕੀ ਫਾਇਦਾ ਬੇਬੇ ਨੂੰ।
ਆਹੋ ਭਾਈ, ਮੈਨੂੰ ਤਾਂ ਕਹਿਣ ਦੀ ਵੀ ਲੋੜ ਨਹੀਂ, ਕੁਝ ਦੱਸਣ ਦੀ ਵੀ ਲੋੜ ਨਹੀਂ, ਤੁਸੀਂ ਦੋਨੇ ਹੈਗੇ ਸਮਝਦਾਰ, ਤੁਸੀਂ ਆਦੀ ਮਰਜ਼ੀ ਕਰ ਲਿਆ ਕਰੋ ਫਿਰ।
ਜੇ ਮਾਂ ਇੱਕ ਦਿਨ ਕੱਪੜੇ ਤੂੰ ਧੋ ਦੇਂਗੀ, ਕਿਹੜਾ ਲੋੜਾ ਆ ਜਾਊਗਾ?
ਅੱਛਾ ਹੁਣ ਮੈਂ ਕੱਪੜੇ ਧੋਇਆ ਕਰਾਂ? ਨਾ ਇਹ ਕਾਹਦੇ ਵਾਸਤੇ ਹੈਗੀ?
ਤੇਰੇ ਤੋਂ ਤਾਂ ਨਾ ਗੱਲਾਂ 'ਚ ਕੋਈ ਨਹੀਂ ਜਿੱਤ ਸਕਦਾ। ਸਿਆਣਿਆਂ ਨੇ ਸੱਚ ਹੀ ਕਿਹਾ ਵੀ ਜਿਹਦੀ ਜ਼ਬਾਨ ਚੱਲਦੀ ਹੈ ਉਸੇ ਦੇ ਸੱਤ ਹਲ ਚੱਲਦੇ ਨੇ। ਆ ਬੰਨੇ ਤੇਰੇ ਮੂਹਰੇ ਹੱਥ ਕਲੇਸ਼ ਨਾ ਕਰ, ਕੱਪੜੇ ਮੈਂ ਆਪੀ ਧੋ ਦਿੰਦਾ।
ਧੋਲਾ ਫਿਰ, ਮੈਂ ਤਾਂ ਕਹੀ ਜਾਂਦੀ ਆ ਧੋਲਾ ਭਾਈ, ਤੂੰ ਲੱਗ ਜਾ ਥੱਲੇ, ਆਹੀ ਕੁਛ ਕਰੇਗਾ, ਹੋਰ ਕੀ ਕਰੇਗਾ ਹੁਣ? ਵੇ ਮੁੰਡਿਆ, ਵੇ ਕੀ ਕਰੇ ਨਾ, ਉਰੇ ਆ, ਮੇਰੀ ਗੱਲ ਸੁਣ।
ਆ ਗਿਆ, ਹੱਥ ਧੋਇਆ ਮੈਂ।
ਆ ਜਾ ਹੁਣ।
ਓਏ ਆ ਗਿਆ।
ਮੈਨੂੰ ਐ ਸੀ ਮਨਿੰਦਰ ਕਿੱਥੇ?
ਹਾਂ, ਅੰਦਰ ਸੁੱਤੀ ਪਈ ਸੀ। ਕਿਉਂ?
ਮੈਂ ਤੈਨੂੰ ਐ ਕਹਿੰਦੀ ਸੀਗੀ, ਦੇਖ ਪੁੱਤ, ਕਰਨੀ ਤਾਂ ਤੂੰ ਆਦੀ ਮਰਜ਼ੀ ਐ, ਪਰ ਮੇਰੀ ਤਾਂ ਤੈਨੂੰ ਤੇਰੇ ਅੱਗੇ ਨਾ ਮਿਹਨਤੀ ਐ, ਹੁਣ ਤੂੰ ਦੂਜੇ ਵਿਆਹ ਨੂੰ ਹਾਂ ਕਰ ਦੇ, ਇਹਦੇ ਨਹੀਂ ਕੋਈ ਜਵਾਕ ਹੁੰਦਾ ਨਾ ਤਰਲੇ ਪਾ।
ਹਾਂ। ਮਾਂ ਮੈਂ ਤੈਨੂੰ ਕਿੰਨੇ ਵਾਰੀ ਕਹਾਂ, ਹੁਣ ਤੁਸੀਂ ਉਹ ਰੱਟ ਨੂੰ ਛੱਡ ਦੋ ਦੂਜੇ ਵਿਆਹ ਵਾਲੀ ਨੂੰ।
ਲੈ ਮੈਂ ਕਿਵੇਂ ਛੱਡ ਦਿਆਂ, ਮੈਨੂੰ ਪੋਤਾ ਪੋਤੀ ਚਾਹੀਦਾ ਘਰ ਦਾ।
ਉਹ ਕੋਈ ਨਾ ਆਜੂਗਾ ਪੋਤਾ ਪੋਤੀ ਵੀ, ਪੋਤਾ ਪੋਤੀ ਬਿਨਾ ਕਿਹੜਾ ਘਰ ਨਹੀਂ ਵੱਸਦੇ, ਕਿਸੇ ਦਾ ਜਵਾਕ ਗੋਦ ਲੈ ਲਾਂਗੇ। ਮੈਂ ਤੈਨੂੰ ਕਿੰਨੇ ਵਾਰੀ ਤਾਂ ਕਿਹਾ।
ਮੈਂ ਕੋਈ ਨਹੀਂ ਕਿਸੇ ਦਾ ਜਵਾਕ ਜੂਕ ਪਾ ਲੈਣਾ, ਮੈਂ ਤੈਨੂੰ ਸਿੱਧੀ ਗੱਲ ਕਹਿਤੀ ਵੀ ਤੂੰ ਵਿਆਹ ਵਾਸਤੇ ਹਾਂ ਕਰ ਦੇ ਹੁਣ, ਮੈਂ ਕੁੜੀ ਵੇਖ ਰੱਖੀ ਹੈਗੀ, ਫੇਰ ਨਾ ਆਖੀ।
ਉਹ ਮਾਂ ਜੇ ਵਿਆਹ ਕੇ ਹੋਰ ਲਿਆਂਦੀ ਤਾਂ ਦੋਨਾਂ 'ਚ ਕਲੇਸ਼ ਰਿਹਾ ਕਰੂ, ਨਾਲੇ ਘਰ ਨਹੀਂ ਰਹਿੰਦਾ ਫਿਰ ਉਹ।
ਮੇਰੀ ਗੱਲ ਸੁਣ, ਮੈਂ ਕਿਹੜਾ ਤੈਨੂੰ ਐਂ ਕਹਿੰਦੀ ਆ ਵੀ ਇਹਨੂੰ ਤੂੰ ਛੱਡ ਦੇ ਵੀ ਆਪਾਂ ਦੂਜਾ ਵਿਆਹ ਕਰ ਦਿੰਨੇ ਤੇਰਾ, ਇਹ ਵੀ ਇੱਥੇ ਰਹੀ ਜਾਊਗੀ, ਉਹ ਵੀ ਰਹੀ ਜਾਊਗੀ, ਰਲ ਮਿਲ ਕੇ ਟਾਈਮ ਪਾਸ ਹੋ ਜਾਊਗਾ।
ਤੂੰ ਕਿਹੜਾ ਮੰਨਣਾ? ਚੱਲ ਕੋਈ ਨਾ, ਫਿਰ ਮੈਨੂੰ ਸੋਚਣ ਦਾ ਟਾਈਮ ਤਾਂ ਦੇ।
ਲੈ ਸੋਚਣਾ ਦੱਸ ਕੀ ਹੈਗਾ।
ਚੱਲ ਕੋਈ ਨਹੀਂ, ਮੈਂ ਕੋਈ ਨਹੀਂ, ਫਿਰ ਮੈਂ ਤੈਨੂੰ ਦੱਸ ਦੂੰ। ਕੋਈ ਨਹੀਂ, ਮੈਨੂੰ ਸੋਚਣ ਦੇ ਥੋੜਾ ਟਾਈਮ ਤਾਂ ਫਿਰ।
ਚੱਲ ਚੰਗਾ, ਸਵੇਰੇ ਦੱਸਦੀ ਮੈਨੂੰ ਕਿਵੇਂ ਕਰਨਾ, ਫਿਰ ਮੈਂ ਗਾਹਾਂ ਗੱਲ ਤੋਰ ਲੂੰਗੀ।
ਆਹੋ ਕੋਈ ਆਹੋ ਕੋਈ ਨਹੀਂ, ਦੱਸ ਦੂੰਗਾ।
ਚੰਗਾ।
ਠੀਕ ਹੈ।
ਲੈ ਲੈ ਬਾਬਾ, ਤੂੰ ਤਾਂ ਮੈਨੂੰ ਇੱਥੇ ਹੀ ਟੱਕਰ ਗਈ, ਮੈਂ ਤਾਂ ਤੇਰੇ ਕੋਲ ਹੀ ਚੱਲੀ ਸੀ ਘਰੇ।
ਕਿੱਧਰ ਚੱਲੀ ਭੈਣ? ਹਾਂ ਅੱਛਾ, ਦੱਸ ਕੀ ਕਹਿੰਦੀ?
ਹੋਰ ਕੰਮ ਸੀ ਮੈਨੂੰ ਕੋਈ।
ਕੀ ਕੰਮ ਸੀ?
ਮੈਂ ਤੈਨੂੰ ਐ ਕਹਿੰਦੀ ਸੀ ਵੀ ਮੁੰਡਾ ਨਾ ਮਾੜੀ ਮੋਟੀ ਹਾਂ ਨੁੱਕਰ ਜੀ ਕਰਦਾਗਾ।
ਹਾਂ ਮੰਨ ਗਿਆ?
ਹਾਂ, ਐ ਤਾਂ ਕਹਿੰਦਾ, ਕਹਿੰਦਾ ਮੈਨੂੰ ਸੋਚਣ ਦਾ ਟਾਈਮ ਦੇ। ਤੇ ਮੈਂ ਤੈਨੂੰ ਇਹ ਕਹਿਨੀ ਐ ਵੀ ਜਿਹੜਾ ਤੂੰ ਰਿਸ਼ਤਾ ਕਹਿੰਦੀ ਸੀਗੀ, ਤੂੰ ਉੱਥੇ ਗੱਲ ਚਲਾ।
ਹਾਂ ਨਹੀਂ, ਉੱਥੇ ਤਾਂ ਮੈਂ ਮਿੰਟ ਮਾਰੂੰਗੀ ਭੈਣੇ, ਕਰਾਉਣ ਲੱਗੀ ਕਿਹੜਾ ਮੁੰਡਾ ਹਾਂ ਕਰ ਲੈ ਕਿਰਾ।
ਐ ਤਾਂ ਹੁਣ ਕਹਿੰਦਾਗਾ ਵੀ ਮੈਨੂੰ ਇੱਕ ਵਾਰੀ ਸੋਚਣ ਦਾ ਟਾਈਮ ਦੇ।
ਬਸ ਫਿਰ ਜੇ ਉਹਨੇ ਕਹਿ ਤਾ ਤਾਂ ਸੋਚ ਲੂਗਾ, ਜੇ ਮੁੰਡਾ ਮੰਨਦਾ ਤਾਂ ਠੀਕ ਹੈ, ਨਹੀਂ ਤੈਨੂੰ ਮੈਂ ਇੱਕ ਸਕੀਮ ਦੱਸਦੀ ਹਾਂ।
ਚੱਲ ਠੀਕ ਹੈ, ਜਿਵੇਂ ਤੂੰ ਕਹਿੰਦੀ ਹੈ ਨਾ ਫਿਰ ਮੈਂ ਉਵੇਂ ਹੀ ਕਰੂੰਗੀ। ਚੱਲ ਠੀਕ ਹੈ, ਹੁਣ ਤੂੰ ਧਿਆਨ ਰੱਖੀ ਬਸ ਇਸ ਗੱਲ ਦਾ। ਚੰਗਾ।
ਹਾਂ ਹਾਂ, ਆ ਚੱਲੀਏ ਫਿਰ ਘਰੇ।
ਨਹੀਂ, ਉਹ ਘਰੇ ਤਾਂ ਮੈਂ ਕੀ ਲੈਣ ਜਾਊਂਗੀ, ਹੁਣ ਮੈਂ ਮੁੜਦੀ ਹੈਗੀ ਵਾਪਸ।
ਚੰਗਾ
ਤੇ ਮੈਂ ਤੇਰੇ ਕੋਲ ਹੀ ਆਈ ਸੀ ਬਸ, ਤੈਨੂੰ ਜਿਵੇਂ ਕਿਹਾ ਤੂੰ ਉਵੇਂ ਕਰਦੀ ਹੁਣ, ਤੇ ਬਾਕੀ ਜਿਹੜੀ ਤੂੰ ਮੈਨੂੰ ਸਕੀਮ ਦੱਸੀ ਹੈ ਫਿਰ ਮੈਂ ਵੀ ਉਵੇਂ ਹੀ ਕਰੂੰਗੀ।
ਠੀਕ ਆ ਠੀਕ ਆ, ਮੈਂ ਕੰਮ ਜਾਂਦੀ ਸੀ, ਹੁਣ ਫੇਰ ਹੀ ਜਾਊਂਗੀ।
ਚੰਗਾ।
ਚੰਗਾ ਚੰਗਾ, ਆਹ ਤਾਂ ਕੰਮ ਵਧੀਆ ਹੋ ਗਿਆ। ਹੁਣ ਤਾਂ ਇਹ ਗਾਉਂ ਦੀ ਮਾਰੀ ਚੂੜੀ ਪਾਊਗੀ ਵੀ ਰਿਸ਼ਤਾ ਕਰਾਊਗੀ। ਰਿਸ਼ਤਾ ਵੀ ਕੂੰਜ ਵਰਗੀ ਕੁੜੀ ਐ, ਪੱਟ ਤਾਂ ਨਾ ਘਰ, ਮੈਂ ਤਾਂ ਐ ਪੱਟ ਦਿੰਨੀ ਆ ਚੰਗੇ ਭਲੇ ਨੂੰ, ਮੈਨੂੰ ਕੌਣ ਜਾਣੇ ਫਿਰ ਜੇ ਮੈਂ ਇਹ ਕੰਮ ਨਾ ਕਰਾਂ। ਹੂੰ, ਉਹ ਆਈਏ ਵੱਡੇ ਚਲਾਕ, ਮੈਂ ਉਦੋਂ ਚਲਾਕ ਆਂਗੀ, ਸਮਝ ਲਿਆ।
ਮਨਿੰਦਰ ਖੜੀ ਹੋ ਨੀ ਪਈਆਂ ਮੌਜਾਂ ਨਾਲ ਨਾ ਉੱਠ ਕੇ ਕੰਮ ਕਰ ਲੈ। ਉਹ ਸਾਰਾ ਮੈਂ ਨਿਬੇੜਤਾ ਰਸੋਈ ਦਾ ਤਾਂ, ਆ ਝਾੜੂ ਝੂੜੂ ਤਾਂ ਲਾ ਲਾ ਉੱਠ ਕੇ।
ਮੇਰੇ ਤੋਂ ਨਹੀਂ ਹੁੰਦਾ ਕੋਈ ਵੀ ਕੰਮ।
ਕਿਉਂ ਤੇਰੇ ਤੋਂ ਕਿਉਂ ਨਹੀਂ ਹੁੰਦਾ? ਹੋਰ ਕੌਣ ਕਰੂਗਾ?
ਕੰਮ ਉਹ ਕਰੂਗੀ ਜਿਹਨੂੰ ਘਰੇ ਵਿਆਹ ਕੇ ਲੈ ਕੇ ਆਏਂਗੀ।
ਉਦੋਂ ਦੀ ਉਦੋਂ ਦੇਖੀ ਜਾਊਗੀ, ਜਿਹੜੀ ਆਊਗੀ ਮੈਂ ਆਪੇ ਕੰਮ ਕਰਾ ਲੂੰਗੀ। ਤੂੰ ਦੱਸ ਹੁਣ ਕਰਦੀ ਹੈ ਕਿ ਨਹੀਂ?
ਮੈਂ ਨਹੀਂ ਕਰਦੀ ਮੰਮੀ,
ਜੇ ਤੂੰ ਨਹੀਂ ਕਰਨਾ ਨਾ ਫਿਰ ਤੂੰ ਇੱਥੇ ਰਹਿਣਾ ਵੀ ਨਹੀਂ, ਦਫਾ ਹੋ ਜਾ ਇੱਥੋਂ।
ਮੈਂ ਤਾਂ ਜਮਾਂ ਨਹੀਂ ਜਾਂਦੀ। ਨਾਲੇ ਐ ਨਹੀਂ ਪਤਾ ਕੁਛ ਕੁ ਟਾਈਮ ਨੂੰ ਤੁਸੀਂ ਘਰੋਂ ਬਾਹਰ ਹੋ। ਤੇਰੇ ਵਰਗੀਆਂ ਵੀਹ ਦੇਖੀਆਂ ਨੇ ਮੈਂ।
ਨਾ ਕੀ ਬਕਵਾਸ ਕਰਦੇ ਇਹਨੂੰ।
ਨਹੀਂ,
ਕੀ ਹੋ ਗਿਆ? ਠੀਕ ਤਾਂ ਹੈਗੀ ਆ ਤੂੰ?
ਜੀ ਮੈਨੂੰ ਬਹੁਤ ਭੈੜਾ ਸੁਪਨਾ ਆਇਆ।
ਇਹੋ ਜਿਹਾ ਕੀ ਹੋ ਗਿਆ? ਕੀ ਸੁਪਨਾ ਆਇਆ ਤੈਨੂੰ?
ਮੈਨੂੰ ਸੁਪਨਾ ਆਇਆ ਕਿ ਤੁਸੀਂ ਦੂਜੇ ਵਿਆਹ ਲਈ ਮੰਨ ਗਏ।
ਉਹ ਹੈ ਕਮਲੀ ਜੀ, ਤੂੰ ਐਂ ਦੱਸ, ਸੁਪਨੇ ਵੀ ਕਦੇ ਸੱਚ ਹੋਏ ਨੇ?
ਪਰ ਜਿਹੋ ਜਿਹੇ ਆਪਣੇ ਘਰੇ ਹਾਲਾਤ ਆ ਨਾ, ਜੇ ਤੁਸੀਂ ਸੱਚੀ ਦੂਜਾ ਵਿਆਹ ਕਰਾ ਲਿਆ ਫੇਰ?
ਉਹ ਐਂ ਕਿਵੇਂ ਕਰਾ ਲਿਆ ਮਨਿੰਦਰ? ਕਮਲੇ ਵਾਲੀਆਂ ਗੱਲਾਂ ਨਾ ਕਰਿਆ ਕਰ, ਮੈਂ ਤਾਂ ਤੇਰੇ ਸਾਹਮਣੇ ਆ।
ਬਸ ਤੁਸੀਂ ਮੇਰੇ ਸਾਹਮਣੇ ਰਹੋ।
ਉਹ ਤੇਰੇ ਸਾਹਮਣੇ ਹੀ ਆ ਤੇ ਤੇਰੇ ਨਾਲ ਆ।
ਮੈਨੂੰ ਕਦੇ ਛੱਡ ਕੇ ਨਾ ਜਾਇਓ।
ਤੈਨੂੰ ਛੱਡ ਕੇ ਜਾਊਂਗਾ? ਮੇਰਾ ਦਿਮਾਗ ਖਰਾਬ ਹੈ? ਉਹ ਵੀ ਇੰਨੀ ਸੋਹਣੀ ਨੂੰ। ਆਹ ਦੇਖ ਲੈ, ਤੇਰੇ ਵਾਲਾ ਮੁੜਕਾ ਮੈਨੂੰ ਵੀ ਆ ਗਿਆ। ਬਾਂਦਰੀ, ਪੈ ਜਾ ਚੁੱਪ ਕਰਕੇ। ਕਿੱਥੇ ਪੈ ਜਾ, ਪੈ ਜਾ।
ਮੰਮੀ ਛੱਡ ਦੋ ਮੰਮੀ।
ਕਿਉਂ ਛੱਡਣ ਵਾਸਤੇ ਹੀ ਇੱਥੇ ਲਿਆਈ ਆ ਮੈਂ ਤੈਨੂੰ? ਤੈਨੂੰ ਬਹੁਤ ਬਰਦਾਸ਼ਤ ਕਰ ਲਿਆ, ਪਰ ਹੁਣ ਨਹੀਂ। ਚਾਰ ਸਾਲ ਹੋ ਗਏ ਮੈਨੂੰ ਦੇਖਦੀ ਨੂੰ, ਬੇ ਹੁਣ ਜਵਾਕ ਜੰਮਦੀ, ਹੁਣ ਜਵਾਕ ਜੰਮਦੀ। ਤੂੰ ਤਾਂ ਮੂਲੋਂ ਹੀ ਬੇਸ਼ਰਮਪੁਣਾ ਫੜ ਲਿਆ। ਬਸ ਮੇਰੀ ਬਰਦਾਸ਼ਤ ਤੋਂ ਬਾਹਰ ਹੈ ਕੰਮ। ਹੁਣ ਤੇਰੀ ਇਸ ਘਰ ਵਿੱਚ ਕੋਈ ਵੀ ਜਗ੍ਹਾ ਨਹੀਂ ਹੈਗੀ। ਤੈਨੂੰ ਲੱਗੀ ਸਮਝ?
ਨਾਲੇ ਤੈਨੂੰ ਦੋ ਮਹੀਨੇ ਦਾ ਟਾਈਮ ਦਿੱਤਾ ਸੀ ਨਾ ਜਵਾਕ ਜੰਮਣਾ, ਹੁਣ ਇਸ ਘਰ 'ਚ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ। ਘਰ 'ਚ ਵਾਪਸ ਆਉਣ ਦੀ ਲੋੜ ਨਹੀਂ ਹੁਣ ਤੇਰੀ।
ਮੰਮੀ ਮੈਂ ਤੁਹਾਡੇ ਪੈਰ
ਪੈਰੀ ਪੈਣੀ ਆ ਇੱਥੇ।
ਜੇ ਤੁਸੀਂ ਮੈਨੂੰ ਰੱਖ ਲਓ।
ਦੇਖ ਤਾਂ ਸਹੀ ਪੁੱਤ ਕਿਵੇਂ ਡਰਾਮੇ ਕਰਦੀ ਐ। ਉਹ ਡਰਾਮੇ ਜੇ ਨਾ ਕਿਸੇ ਹੋਰ ਸਾਹਮਣੇ ਜਾ ਕੇ ਕਰੀ, ਆਪਣੀ ਮਾਂ ਕੋਲ ਕਰ ਡਰਾਮੇ, ਇੱਥੇ ਨਹੀਂ। ਲੱਗੀ ਸਮਝ ਤੈਨੂੰ? ਤੈਨੂੰ ਮੈਂ ਕਿਹਾ ਸੀ ਨਾ ਵੀ ਜਵਾਕ ਜੰਮਦੇ, ਜਵਾਕ ਜੰਮਦੇ, ਪਰ ਤੂੰ, ਤੈਨੂੰ ਬਹੁਤ ਟਾਈਮ ਦਿੱਤਾ ਚਾਰ ਸਾਲ ਦਾ, ਪਰ ਨਹੀਂ। ਮੈਂ ਤੈਨੂੰ ਕਿਹਾ ਹੁਣ ਜਵਾਕ ਜੰਮ, ਹੁਣ ਜਵਾਕ ਜੰਮ, ਕਿੱਥੋਂ? ਮੇਰੇ ਕਹੇ ਦਾ ਤਾਂ ਤੇਰੇ ਤੇ ਅਸਰ ਹੀ ਨਹੀਂ। ਤੂੰ ਤਾਂ ਕਹਿੰਦੀ ਆ ਕੁੱਤੀ ਆ, ਭੌਂਕ ਕੇ ਹਟ ਜਾਂਦੀ ਆ। ਮੈਂ ਕਿਹਾ ਦਵਾਈ ਖਾ ਲਾ, ਮੈਂ ਦਵਾਈ ਨਹੀਂ ਖਾਣੀ। ਆਖੇ ਮੈਨੂੰ ਮੇਰੇ ਰੱਬ ਤੇ ਭਰੋਸਾ ਹੈ। ਮੈਂ ਕਿਹਾ ਕਬਰਾਂ 'ਚ ਜਾ ਕੇ ਮੇਰੇ ਨਾਲ ਟੂਣਾ ਕਰਿਆ। ਨਹੀਂ ਜੀ, ਮੈਨੂੰ ਮੇਰੇ ਰੱਬ ਤੇ ਭਰੋਸਾ। ਨਾ ਹੁਣ ਬਚਾਵੇ ਤੇਰਾ ਰੱਬ ਤੈਨੂੰ। ਹੁਣ ਕਿਉਂ ਨਹੀਂ ਤੈਨੂੰ ਰੱਬ ਤੇਰਾ ਬਚਾਉਂਦਾ? ਨਾ ਤੇਰਾ ਰੱਬ ਤੇਰੇ ਜਵਾਕ ਕਿਉਂ ਨਹੀਂ ਜਮਾਉਂਦਾ ਹੈ? ਤੂੰ ਇੰਨੇ ਛਿੱਤਰ ਖਾ ਖਾ ਪੱਕ ਚੁੱਕੀ ਆ, ਤੈਨੂੰ ਅਸੀਂ ਨਹੀਂ ਰੱਖ ਸਕਦੇ। ਮੈਂ ਆਪਣੇ ਪੁੱਤ ਦੀ ਉਮਰ ਥੋੜੀ ਲੰਘਾਉਣੀ ਆ ਮੈਂ।
ਤੈਨੂੰ ਦੋ ਮਹੀਨੇ ਦਾ ਟਾਈਮ ਦਿੱਤਾ ਸੀ ਨਾ ਵੀ ਜਵਾਕ ਜੰਮ ਲਈ, ਨਹੀਂ ਨਾ ਜੰਮਿਆ। ਇਸ ਘਰ 'ਚ ਹੁਣ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਹੈ।
ਮੈਂ ਕਿਹਾ ਦੋ ਮਹੀਨਿਆਂ ਚ ਜਵਾਕ ਪੱਲੇ ਪੈ ਹੀ ਜਾਣਾ, ਪਰ ਕਿੱਥੋਂ? ਅਖੇ ਮੇਰਾ ਰੱਬ ਕਰੂਗਾ।
ਮੰਮੀ, ਮੈਂ ਤੁਹਾਡੇ ਹੱਥ ਬੰਨ੍ਹਦੀ ਹਾਂ, ਮੈਨੂੰ ਨਾ ਘਰੋਂ ਕੱਢੋ।
ਚੱਲ ਬੇਬੇ, ਕੱਢ ਇਹਨੂੰ ਘਰੋਂ ਬਾਹਰ।
ਮੰਮੀ, ਮੰਮੀ ਨਾ, ਮੰਮੀ ਨਾ, ਮੰਮੀ।
ਇਹ ਨਹੀਂ ਕਦੀ ਹੋ ਸਕਦਾ ਕਿ ਤੂੰ ਇਸ ਘਰ ਚੋਂ ਨਿਕਲੇ।
ਮੰਮੀ, ਗੇਟ ਖੋਲ ਦੋ।
ਫੇਰ ਆ ਗਏ ਬਸ਼ਰਮ।
ਮੰਮੀ।
ਲਾ ਦੇ ਪੁੱਤ, ਚੱਲ
ਮੰਮੀ,
ਮਰਨ ਦੇ।
ਮੰਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਵੀਡੀਓ ਹੁਣ ਤੁਸੀਂ ਦੇਖ ਕੇ ਹਟੇ ਹੋ, ਤੁਹਾਨੂੰ ਕਿਵੇਂ ਲੱਗੀ? ਸਾਰਿਆਂ ਨੇ ਕਮੈਂਟ ਕਰਨੇ ਨੇ ਤੇ ਵੀਡੀਓ ਨੂੰ ਲਾਈਕ ਕਰਨਾ ਹੈ। ਅਸੀਂ ਬਹੁਤ ਆਸ ਤੇ ਉਮੀਦਾਂ ਨਾਲ ਇਹ ਵੀਡੀਓ ਬਣਾਈ ਹੈ ਤੇ ਤੁਸੀਂ ਸਾਰਿਆਂ ਨੇ ਪੂਰੀ ਐਂਡ ਤੱਕ ਵੀਡੀਓ ਦੇਖੀ ਹੈ। ਜੇ ਕਿਸੇ ਨੇ ਸਕਿੱਪ ਕਰੀ ਹੈ ਤਾਂ ਉਹ ਦੁਬਾਰੇ ਦੇਖ ਲਓ। ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਕਿਉਂਕਿ ਇਸ ਪਿੱਛੇ ਬਾਹਲੀ ਮਿਹਨਤ ਲੱਗਦੀ ਹੈ। ਤੇ
ਨਾਲੇ ਵੀਡੀਓ 'ਚ ਬਹੁਤ ਸੋਹਣਾ ਮੈਸੇਜ ਆ, ਜਰੂਰ ਦੇਖਿਓ ਸਾਰੇ।
ਹਾਂ, ਮਨਿੰਦਰ ਕਹਿੰਦੀ ਬਹੁਤ ਸੋਹਣਾ ਮੈਸੇਜ ਹੈ, ਸਾਰਿਆਂ ਨੇ ਜ਼ਰੂਰ ਦੇਖਣੀ ਹੈ।
ਹਾਂ,
ਤੇ ਵੀਡੀਓ ਹੁੰਦੀ ਥੋੜੇ ਟਾਈਮ ਦੀ ਹੈ, ਤੁਸੀਂ ਉਹਨੂੰ ਵੀ ਸਕਿੱਪ ਕਰ ਦਿੰਦੇ ਹੋ, ਪਰ ਜਦੋਂ ਅਸੀਂ ਸ਼ੂਟ ਕਰਦੇ ਹਾਂ ਤਾਂ ਸਾਨੂੰ ਸਾਰਾ ਸਾਰਾ ਦਿਨ ਲੱਗ ਜਾਂਦਾ। ਆਹ ਦੇਖ ਲਓ, ਮੁੜਕਾ ਹਲੇ ਵੀ ਮੱਥੇ ਤੋਂ ਚੋਈ ਜਾਂਦਾ। ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਵੀ ਕਰਿਓ।
ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ
ਤੇ ਜਿੰਨੇ ਵੀ ਤੁਹਾਡੇ ਲਿੰਕ 'ਚ ਬੰਦੇ ਨੇ, ਤੁਸੀਂ ਉਹਨਾਂ ਨੂੰ ਕਿਹੋ ਵੀ ਆਪਣੇ ਚੈਨਲ ਤੇ ਜਿੰਨੀਆਂ ਵੀਡੀਓ ਨੇ ਸਾਰੀਆਂ ਨੂੰ ਦੇਖਣ ਤੇ ਪਿਆਰ ਦੇਣ। ਕਮੈਂਟ ਜ਼ਰੂਰ ਕਰਿਓ ਕਿ ਕਿਹਦੀ ਐਕਟਿੰਗ ਕਿਵੇਂ ਲੱਗੀ। ਜੇ ਤੁਹਾਨੂੰ ਕੋਈ ਸਾਡੇ 'ਚ ਘਾਟ ਲੱਗਦੀ ਹੈ ਤਾਂ ਤੁਸੀਂ ਉਹ ਵੀ ਦੱਸਿਓ ਜ਼ਰੂਰ, ਕਿਉਂਕਿ ਹਾਂ ਕਿਉਂਕਿ ਜਿਹੜੇ ਦਰਸ਼ਕ ਹੁੰਦੇ ਨੇ ਉਹਨਾਂ ਦਾ ਇਹ ਫਰਜ਼ ਹੁੰਦਾ ਕਿ ਉਹ ਸਾਨੂੰ ਸਾਡੀਆਂ ਗਲਤੀਆਂ ਦੱਸਣ, ਗਲਤੀਆਂ ਤੋਂ ਹੀ ਬੰਦਾ ਸਿੱਖਦਾ ਹੁੰਦਾ।
ਵੀ ਅੱਗੇ ਤੋਂ ਸੁਧਾਰੀਆਂ ਜਾ ਸਕਦੀਆਂ ਨੇ ਗਲਤੀਆਂ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਪਹਿਲਾਂ ਵੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਹੁਣ ਵੀ ਦਿਓਗੇ, ਸਾਨੂੰ ਪੂਰੀ ਉਮੀਦ ਹੈ। Thank you, ਧੰਨਵਾਦ ਸਾਰਿਆਂ ਦਾ।
ਧੰਨਵਾਦ।